ਉਹਨਾਂ ਦੇ ਕਹਿਣ ਦਾ ਭਾਵ ਆ ਕਿ ਤੁਸੀਂ ਇੱਕ ਮਹਾਰਾਜ ਪੂਰਨ ਸਿੰਘ ਨੂੰ ਮੰਨਿਓ ਔਰ ਇਹ ਉਹਨਾਂ ਦਾ ਗਲਤ ਹੈ ਭਾਪ ਬਿਲਕੁਲ ਗਲਤ ਹੈ ਭਾਪ ਇਹ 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 ਕਹਿਣਾ ਚਾਹੁੰਦੇ ਆ ਕਿ ਇੱਕ ਨੂੰ ਮੰਨ ਲਿਓ ਮਹਾਰਾਜ ਪੂਰਨ ਸਿੰਘ ਇਹ ਕਹਿਆ ਇਹ ਬਿਲਕੁਲ ਕਦਾਚੇ ਤੇ ਗੱਲ ਨਹੀਂ ਕਿ ਇਹ ਉਹਨਾਂ ਦਾ ਕਹਿਣ ਦਾ ਭਾਵ ਬੁਲਾ ਰਿਆਂ ਦਾ ਬਿਲਕੁਲ ਸਰਾਸਰ ਗਲਤ ਹੈ ਇਸ ਲੇਖ ਤੇ ਸਾਰੇ ਦੇ ਵਿੱਚ 14 15 ਪੰਨੇ ਆ ਕਿਸੇ ਇੱਕ ਦੀ ਗੱਲ ਚੱਲੀ ਆ ਮਹਾਰਾਜ ਸ਼ੇਰ ਸਿੰਘ বিষ্ণੂ ਭਗਵਾਨ ਦੀ ਨੇਕ ਲੰਕ ਨਾਰਾਇਣ ਦੇ ਕੰਟੋੜਵਾਸੀ ਇਹ ਏਕਿਆ ਔਰ ਇਹ ਹਿਸਾਤੇਅਤ ਇਹ ਹੀ ਸਾਰੀ ਖੇਡਦਾ ਹੈ ਕਰ ਗਿਆ ਇਹ ਹੀ ਲੈਣੀ ਦੇਣੀ ਦੇਣ ਵਾਲਾ ਇਸ ਇੱਕ ਨੂੰ ਮਹਾਰਾਜ ਪੂਰਨ ਸਿੰਘ ਵੀ ਮੰਨਿਆ ਇਸ ਇੱਕ ਨੂੰ ਸਤਿਗੁਰ ਮਨੀ ਸਿੰਘ ਮੰਨਿਆ ਇਸ ਇੱਕ ਨੂੰ ਵਿਸ਼ਨ ਬ੍ਰਹਮਾ ਸ਼ਿਵ ਮੰਨਦੇ ਆ ਇਸ ਇੱਕ ਨੂੰ ਧਰਮੀ ਮੰਨ ਰਹੀ ਆ ਔਰ ਇਸ ਇੱਕ ਨੂੰ ਭਗਤਾਂ ਨੇ ਪਿੱਛੇ ਮੰਨਿਆ ਗੂਣ ਮੰਨਣਾ ਤੇ ਨਾਮ ਮੰਨਦੇ ਰਹਿਣਾ ਗੱਲ ਇੱਕ ਦੀ ਆ ਔਰ ਇਸ ਇੱਕ ਨੇ ਜਿੱਥੇ-ਜਿੱਥੇ ਵਡਿਆਈ ਦਿੱਤੀ ਆ ਉਸ ਹਾਲ ਨਾਲ ਆਪਾਂ ਉਹਨਾਂ ਨੂੰ ਮੰਨਣਾ ਵਡਿਆਈ ਦੇਣ ਵਾਲਾ ਇਹ ਏਕਿਆ ਨੇਕ ਲੰਕ ਕਿਨਨਾਇਨ ਨਾਰ ਮਹਾਰਾਜ ਜੀ ਸ਼੍ਰੀ ਮਿਸ਼ਣੂ ਘੋਣ ਕਉ ਉਤਾਰ ਜਵੀਆਂ ਕਨਪਰ ਵਾਸੀ ਔਰ ਇਹਦਾ ਹੀ ਆਪਾਂ ਜਗਾਰਾ ਲਾ ਰੇ ਹੋ